ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਆਪਣੇ YouTube channel Sweety Collection ਤੇ ਬਹੁਤ ਬਹੁਤ ਸਵਾਗਤ ਹੈ ਜੀ। ਜਿਹੜੀ ਕੱਲ ਆਪਾਂ ਨੇ ਵੀਡੀਓ ਪਾਈ ਸੀ, ਤੁਸੀਂ ਇੰਨਾ ਪਿਆਰ ਦਿੱਤਾ ਵੀਡੀਓ ਨੂੰ। ਕੁਝ ਸਟਾਕ ਸਾਡੇ ਕੋਲ ਰਿਪੀਟ ਹੋਊਗਾ, ਉਹਦੇ ਵਿੱਚ ਕੁਝ ਨਹੀਂ ਮਿਲੇਗਾ, ਠੀਕ ਹੈ ਜੀ। ਹੁਣ ਜਿਹੜੀ ਅੱਜ ਵੀਡੀਓ ਪਾ ਰਹੀ ਹਾਂ, ਇਹਨਾਂ ਦਾ ਤੁਸੀਂ ਦੇਖ ਲਿਆ ਕਰੋ। ਜਿੱਦਾਂ ਤੁਸੀਂ ਬੁਕਿੰਗ ਕਰਾ ਰਹੇ ਆ ਨਾ, ਅੱਗੇ ਤੋਂ ਬੋਲਦੇ ਆ ਸੋਲਡ, ਤੁਸੀਂ ਪੁੱਛ ਲਿਆ ਕਰੋ ਕਿ ਰਿਪੀਟ ਸੈੱਟ ਹੋਣਾ ਜਾਂ ਫਿਰ ਅਸੀਂ ਉਸੇ ਟਾਈਮ ਦੱਸ ਦਿੰਦੇ ਆ, ਹਨਾ। ਜਿਸ ਨੇ ਬੁਕਿੰਗ ਕਰਾਣੀ ਹੁੰਦੀ ਤਾਂ ਕਰਵਾ ਸਕਦਾ ਆ। ਦੇਖੋ ਜੀ, ਜਿਹੜੀ ਅੱਜ ਦੀ ਡੇਟ ਹੈ ਜੀ, ਉਹ ਵੀ ਨੋਟ ਕਰ ਲਓ ਪਲੀਜ਼, ਬਾਹਠ ਤਿੰਨ ਨੌਂ ਜ਼ੀਰੋ ਨੌਂ ਜ਼ੀਰੋ ਸੱਤ ਸੱਤ, ਇਹ ਆਪਣਾ ਨੰਬਰ ਹੈ। ਸਤਾਰਾਂ ਤਰੀਕ ਹੈ ਅੱਜ, ਠੀਕ ਹੈ ਜੀ। ਸਤਾਰਾਂ ਤਰੀਕ ਦੀ ਅੱਜ ਦੀ ਵੀਡੀਓ ਹੈ, ਕਿਉਂਕਿ ਐਡੀਟਿੰਗ ਦਾ ਥੋੜਾ ਜਿਹਾ ਪੰਗਾ ਰਹਿੰਦਾ ਹੈ ਸਾਡਾ। ਤੇ ਇਹ ਜਿਹੜੀ ਕੈਟਲੌਗ ਹੈ ਜੀ, ਇਹ ਨਵੀਂ ਕੈਟਲੌਗ ਲਾਂਚ ਹੋਈ ਹੈ ਰਾਮਟੈਕਸ ਬ੍ਰਾਂਡ ਦੀ। ਇੱਕ ਦੋ ਦਿਨ ਹੀ ਹੋਏ ਇਹਨੂੰ ਲਾਂਚ ਹੋਈ ਨੂੰ। ਆ ਗਈ ਸੀ ਮੇਰੇ ਕੋਲ ਕੱਲ ਪਰਸੋਂ, ਅੱਜ ਪਾ ਰਹੀ ਹਾਂ ਮੈਂ ਇਹਨੂੰ। ਫਰੀਆ ਹੈਗੀ ਹੈ ਜੀ, ਠੀਕ ਹੈ। ਇਹਨਾਂ ਦੀ ਵੈਬਸਾਈਟ ਤੇ ਵੀ ਹੋਏਗੀ ਇਹ ਵਾਲੀ। ਬਹੁਤ ਪਿਆਰਾ ਜਿਹਾ ਸੁਪੀਰੀਅਰ ਜਿਹਾ ਕੱਪੜਾ ਆ, ਬੜੇ ਸੋਹਣੇ ਡਿਜ਼ਾਈਨਰ ਜਿਹੇ ਦੁਪੱਟੇ ਦੇ ਨਾਲ। ਜਿਨ੍ਹਾਂ ਨੂੰ ਡਿਜ਼ਾਈਨਰ ਜਿਹੇ ਪੀਸ ਪਾਉਣ ਦਾ ਸ਼ੌਂਕ ਹੈ ਤੇ ਰਾਮਟੈਕਸ ਤੇ ਬਸ ਫਟਾਫਟ ਸੂਟ ਬੁੱਕ ਕਰਾਉਣਾ ਆ। ਤੇ ਬਹੁਤ ਪਿਆਰੀ ਜੀ ਰੇਂਜ ਦਾ ਸੂਟ ਨਿਕਲਿਆ, ਦੋ ਛੇ ਦੋ ਪੰਜ ਰੇਟ ਰਹੇਗਾ ਜੀ, ਨੰਬਰ ਇੱਕ ਰਹੇਗਾ, ਠੀਕ ਹੈ। ਇਹ ਮਾਡਲ ਦੀ ਲੁੱਕ ਹੈ, ਰਾਮਟੈਕਸ ਬ੍ਰਾਂਡ ਹੈ ਪੂਰੇ ਤੇ ਬਹੁਤ ਫਾਈਨ ਤੇ ਸੁਪੀਰੀਅਰ ਕੱਪੜਾ ਲੱਗਿਆ ਹੋਇਆ। ਜਿਹੜਾ ਇਹਦਾ ਬੇਸ ਹੈ ਜੀ, ਉਹ ਗਲੇਸ ਕਾਟਨ ਹੈ। ਜਿਹੜਾ ਦੁਪੱਟਾ ਆ ਮਸਲੀਨ ਦਾ ਆ, ਉਹਦੇ ਉੱਪਰ ਹੈਂਡ ਪੇਂਟ ਕੀਤਾ ਹੈ, ਜਿਹੜਾ ਬਹੁਤ ਫਿਨਿਸ਼, ਇਹਨੂੰ ਕੁਝ ਨਹੀਂ ਖਰਾਬ ਹੁੰਦਾ ਇਹ ਪੇਂਟ ਦਾ ਨਾ, ਵਧੀਆ ਪੇਂਟ। ਤੇ ਚਾਰੋਂ ਪਾਸੇ ਤੁਹਾਨੂੰ ਬਹੁਤ ਸੋਹਣੀ ਲੇਸ ਲੱਗੀ ਹੋਈ ਹੈ। ਜਿਨ੍ਹਾਂ ਨੇ ਕੁਝ ਹਟ ਕੇ ਡਿਜ਼ਾਈਨਰ ਜੇ ਗਰਲਿਸ਼ ਲੁੱਕ ਚ ਪੀਸ ਪਾਣੇ ਹੈ ਨਾ, ਫਟਾਫਟ ਸੂਟ ਬੁੱਕ ਕਰਾਉਣਾ ਹੈ, ਬਿਲਕੁਲ ਵੀ ਟਾਈਮ ਨਹੀਂ ਲਗਾਉਣਾ ਸੂਟ ਬੁੱਕ ਕਰਾਉਂਦੇ ਵੀ। ਆ ਦੇਖੋ, ਬਹੁਤ ਸੋਹਣੀ ਲੰਬੀ ਚੌੜੀ ਸਰਦਾਰਨੀਆਂ ਵਰਗੀ ਚੁੰਨੀ ਹੈ ਤੇ ਇੱਥੇ ਵਰਕ ਹੈ। ਇਸ ਟਾਈਪ ਦਾ ਤੁਹਾਨੂੰ ਪੀਸ ਦੀ ਲੁੱਕ ਰਹੇਗੀ। ਤੇ ਜਿਹੜੀ ਇਹਦੀ ਸਲੀਵਸ ਹੈ, ਉਹਨਾਂ ਤੇ ਕੰਮ ਹੈ ਜੀ, ਠੀਕ ਹੈ। ਚਾਹੇ ਤੁਸੀਂ ਉਹ ਸਲੀਵਸ ਤੇ ਲਓ, ਚਾਹੇ ਤੁਸੀਂ ਇਹਨੂੰ ਸਲਵਾਰ ਦੇ ਪੌਂਚੇ ਤੇ ਲਓ, ਇੱਕ ਇੱਕ ਬੁੱਟਾ ਇਹਦੇ ਵਿੱਚ ਪਾਇਆ ਹੋਇਆ ਹੈ, ਠੀਕ ਹੈ। ਇਹ ਹੋ ਗਿਆ ਜੀ ਆਪਣਾ ਨੰਬਰ ਇੱਕ, ਛੱਬੀ ਸੌ ਪੱਚੀ ਰੁਪਏ। ਲਓ ਜੀ, ਇਹ ਆ ਗਿਆ ਆਪਣਾ ਨੰਬਰ ਦੋ ਪੀਸ ਉਸੇ ਡਿਜ਼ਾਈਨ ਦਾ, ਬਲੈਕ ਦਾ। ਇਹ ਬਲੈਕ ਦਿਖਾਇਆ ਪਹਿਲਾਂ ਤੁਹਾਨੂੰ, ਹੁਣ ਦਿਖਾ ਰਹੀ ਹਾਂ ਇਹ ਵਾਲਾ ਕਲਰ। ਇਹ ਵੀ ਬੜਾ ਸੋਹਣਾ ਰੰਗ ਹੈ, ਹਨਾ, ਮਤਲਬ ਉੱਗੜ ਜੀ ਕੇ ਆਂਦਾ ਹੈ। ਇਹ ਵਾਲਾ ਕਲਰ ਦਿਖਾ ਰਹੀ ਹਾਂ। ਸੇਮ ਇਹਦੀ ਚੁੰਨੀ ਤੇ ਪੇਂਟ ਹੋਇਆ ਵਾ ਇਸੇ ਤਰ੍ਹਾਂ। ਨੰਬਰ ਦੋ ਪੀਸ ਹੈ ਤੇ ਇਹ ਵਾਲਾ ਤੁਹਾਨੂੰ ਇਸੇ ਤਰ੍ਹਾਂ ਦਾ ਕੰਮ ਮਿਲੇਗਾ। ਗਲੇਸ ਕਾਟਨ ਦਾ ਸੂਟ ਹੈ ਜੀ, ਬਹੁਤ ਸੁਪੀਰੀਅਰ ਕਾਟਨ ਦਾ, ਤੇ ਮਸਲੀਨ ਦਾ ਹੈਗਾ ਜੀ ਦੁਪੱਟਾ। ਨੰਬਰ ਦੋ, ਠੀਕ ਹੈ। ਤਿੰਨ ਨੰਬਰ, ਠੀਕ ਹੈ। ਨੇਵੀ ਬਲੂ ਕਲਰ ਹੈ, ਬਹੁਤ ਸੋਹਣਾ, ਗਲੇ ਤੇ ਕੰਮ ਹੈ, ਘੇਰੇ ਤੇ ਕੰਮ ਹੈ। ਵਿੱਚ ਨੂੰ ਦੇਖਿਓ, ਪੈਨਲ ਤੇ ਪਿੰਟੈਕਸ ਦਿੱਤੀ ਹੈ, ਬਹੁਤ ਸੋਹਣੀ। ਨੰਬਰ ਤਿੰਨ ਹੈ, ਠੀਕ ਹੈ। ਸਾਰੀ ਕੰਨੀ ਤੇ ਰਾਮਟੈਕਸ ਬ੍ਰਾਂਡ ਦੀ ਮੋਹਰ ਹੈ, ਬ੍ਰਾਂਡਡ ਸੂਟ ਹੈ, ਬਹੁਤ ਸੋਹਣਾ। ਇਹ ਤੁਹਾਨੂੰ ਘੇਰਾ ਮਿਲ ਰਿਹਾ ਤੇ ਜਿਹੜਾ ਇਹਦਾ ਪੌਂਚਾ ਹੈ ਜੀ, ਉਹ ਇਸ ਟਾਈਪ ਦਾ ਰੈਡੀ ਹੋਇਆ। ਬਹੁਤ ਪਿਆਰੀ ਜੀ ਕੈਟਲੌਗ, ਬਹੁਤ ਅੱਛੀ ਜੀ ਰੇਂਜ ਤੁਹਾਨੂੰ ਕੱਢ ਕੇ ਦਿੱਤੀ ਹੈ, ਸਿਰਫ ਔਰ ਸਿਰਫ ਛੱਬੀ ਸੌ ਪੱਚੀ ਰੁਪਏ ਚ। ਫਟਾਫਟ ਆਪਣਾ ਸੂਟ ਬੁੱਕ ਕਰਾਣਾ ਹੈ ਬਿਨਾਂ ਦੇਰੀ ਕਰੇ। ਇੰਨਾ ਪਿਆਰਾ ਪੀਸ ਹੈ ਤੇ ਇਹਦੇ ਉੱਪਰ ਜਿਹੜਾ ਦੁਪੱਟਾ ਦਿਆ, ਡਿਫਰੈਂਟ ਡਿਫਰੈਂਟ ਸਟਾਈਲ ਦੇ ਦਏ ਆ। ਚਾਹੇ ਤੁਸੀਂ ਪੇਂਟ ਵਾਲਾ ਲਓ, ਚਾਹੇ ਤੁਸੀਂ ਸਿੰਪਲ ਪ੍ਰਿੰਟ ਮਸਲੀਨ ਦਾ ਲਓ, ਜਿਹੜੀ ਲੇਸ ਹੈ ਉਹ ਚਾਰੋਂ ਪਾਸੇ ਫਿਨਿਸ਼ਿੰਗ ਬਹੁਤ ਸੋਹਣੀ ਦਿੱਤੀ ਹੋਈ ਹੈ। ਸੌਰੀ, ਉਲਟਾ ਆ, ਇਹ ਹੈ ਜੀ ਸਿੱਧਾ। ਦੇਖੋ, ਇਹ ਦੁਪੱਟਾ ਆ ਬਲੂ ਕਲਰ ਦਾ, ਹਨਾ, ਜਿੱਦਾਂ ਮਾਡਲ ਨੇ ਪਾਇਆ ਹੋਇਆ ਆ, ਸੇਮ ਸੂਟ ਹੈ ਇਹ ਵਾਲਾ।
ਬਲੂ ਕਲਰ ਦਾ, ਠੀਕ ਹੈ। ਨੰਬਰ ਤਿੰਨ। ਹੁਣ ਉਸੇ ਡਿਜ਼ਾਈਨ ਦਾ ਨੰਬਰ ਚਾਰ, ਠੀਕ ਹੈ। ਨੰਬਰ ਚਾਰ, ਉਸੇ ਡਿਜ਼ਾਈਨ ਦਾ ਉਸੇ ਤਰ੍ਹਾਂ ਦਾ ਦੁਪੱਟਾ, ਸਲੀਵਸ ਤੇ ਵਰਕ ਹੈ, ਠੀਕ ਹੈ ਜੀ। ਗਲੇਸ ਦੇ ਨਾਲ ਮਸਲੀਨ ਪ੍ਰਿੰਟ ਦਾ ਦੁਪੱਟਾ ਬਹੁਤ ਸੋਹਣਾ। ਨੰਬਰ ਚਾਰ, ਪੈਨਲ ਤੇ ਪਿੰਟੈਕਸ, ਪੂਰਾ ਬੁਟੀਕ ਸਟਾਈਲ ਪੀਸ ਬਣਿਆ ਹੋਇਆ। ਨੰਬਰ ਚਾਰ, ਠੀਕ ਹੈ ਜੀ। ਘੇਰੇ ਤੇ ਕੰਮ ਮਿਲ ਰਿਹਾ, ਬਾਜੂ ਤੇ ਕੰਮ ਮਿਲ ਰਿਹਾ। ਨੰਬਰ ਚਾਰ, ਇਹ ਦੇਖੋ, ਪੂਰਾ ਗਰਲਿਸ਼ ਲੁੱਕ ਚ ਹੈ। ਕਿਸੇ ਵੀ ਏਜ ਗਰੁੱਪ ਦਾ ਇਹਨਾਂ ਸੂਟਾਂ ਨੂੰ ਵੇਅਰ ਕਰੇ, ਬਹੁਤ ਸੋਹਣੇ ਲੱਗਦੇ ਆ। ਲੋ ਜੀ, ਨੈਕਸਟ ਆ ਗਿਆ ਆਪਣਾ ਪੰਜ ਨੰਬਰ ਸੂਟ, ਠੀਕ ਹੈ। ਸੈਲਫ ਪ੍ਰਿੰਟ 'ਚ ਦੇਖੋ, ਇਦਾਂ ਕਾਰਨਰ ਤੇ ਫੁੱਲ ਆਏਗਾ, ਘੇਰੇ ਤੇ ਪੱਟੀ ਹੈ, ਬਾਜੂਆਂ ਤੇ ਇਦਾਂ ਕੰਮ, ਗਲੇ ਦੇ ਦੋਨੋਂ ਸਾਈਡ ਦੇਖੋ ਜੀ, ਇਹ ਗਲੇ ਤੇ ਬਣਿਆ ਹੋਇਆ। ਜਿਸ ਤਰ੍ਹਾਂ ਇਹਨਾਂ ਨੇ ਟਾਈ ਪੱਟੀ ਹਟਾਈ ਹੋਈ ਹੈ, ਚਾਹੇ ਤੁਸੀਂ ਹਟਾਓ ਇਹਨੂੰ ਚਾਹੇ ਲਗਾਓ, ਇਹ ਇਹ ਤਾਂ ਐਡਜਸਟੇਬਲ ਹੁੰਦੀ ਹੈ ਸਿਲਾਈ ਦੇ ਨਾਲ, ਠੀਕ ਹੈ। ਉਹ ਤੁਹਾਡੀ ਆਪਣੀ ਮਰਜ਼ੀ ਹੈ, ਮਾਡਲ ਨੇ ਨਹੀਂ ਲਗਾਈ ਹੋਈ। ਤੇ ਇਹ ਦੇਖੋ, ਇਹ ਤੁਹਾਨੂੰ ਮਿਲੇਗਾ ਇਹਦਾ ਘੇਰੇ ਦਾ ਕੰਮ, ਆ ਦੇਖੋ, ਠੀਕ ਹੈ। ਇਹੋ ਜਿਹਾ ਕੰਮ ਹੈ ਜੀ, ਕਿਹੜਾ ਕੰਮ ਬੋਲਦੇ ਆ ਇਹਨੂੰ, ਉਹ ਕੰਮ ਹੈ ਇਹ, ਪਤਾ ਨਹੀਂ ਕਿਹੜਾ ਬੋਲਦੇ ਆ, ਠੀਕ ਹੈ। ਤੇ ਇਹ ਤੁਹਾਨੂੰ ਮਿਲ ਰਿਹਾ ਦੁਪੱਟਾ, ਆ ਦੇਖੋ। ਕਈ ਚੀਜ਼ਾਂ ਦਾ ਨਾ ਜੀ ਪਤਾ ਨਹੀਂ ਹੁੰਦਾ ਹਨਾ ਵੀ ਕਿਹੜਾ ਕਿਹੜੀ ਕਢਾਈ ਹੈ। ਹਰ ਕਈਆਂ ਨੂੰ ਕਈ ਮੈਡਮਾਂ ਖੁਦ ਦੱਸ ਦਿੰਦੀ ਆ ਵੀ ਇਹ ਵਾਲੀ ਕਢਾਈ ਹੈ। ਆ ਦੇਖੋ, ਸੌਰੀ ਉਲਟਾ ਹੋ ਗਿਆ, ਇਹ ਸਿੱਧਾ ਹੈ ਜੀ। ਆ ਦੇਖੋ, ਹੈ ਨਾ, ਬਹੁਤ ਪਿਆਰਾ ਜਿਹਾ ਦੁਪੱਟਾ, ਵਿੱਚ ਪ੍ਰਿੰਟ ਹੈ, ਮਸਲੀਨ ਦਾ ਦੁਪੱਟਾ ਹੈ, ਚਾਰੋਂ ਪਾਸੇ ਲੇਸ ਲੱਗੀ ਹੋਈ ਹੈ। ਨੰਬਰ ਪੰਜ ਹੈ ਜੀ, ਠੀਕ ਹੈ। ਇਹਦੇ ਨਾਲ ਦਾ ਇੱਕ ਕਲਰ ਹੈਗਾ ਜੀ ਗ੍ਰੀਨ। ਹੁਣ ਮੈਂ ਦਿਖਾਉਂਦੀ ਹਾਂ ਗ੍ਰੀਨ, ਸੇਮ ਦੁਪੱਟਾ ਹੈ, ਸੇਮ ਡਿਜ਼ਾਈਨ ਹੈ। ਨੰਬਰ ਛੇ, ਆ ਦੇਖੋ, ਨੰਬਰ ਛੇ, ਇਹ ਦੁਪੱਟਾ ਮਸਲੀਨ ਪ੍ਰਿੰਟ ਦਾ, ਗਜਬ ਜਿਹਾ ਪੀਸ, ਗਜਬ ਜਿਹਾ ਡਿਜ਼ਾਈਨ। ਫਟਾਫਟ ਸੂਟ ਬੁੱਕ ਕਰਾਣਾ ਹੈ ਆਪਣਾ, ਨੰਬਰ ਛੇ। ਲਓ ਜੀ, ਹੁਣ ਆ ਗਿਆ ਤੁਹਾਡਾ ਪਿਆਰਾ ਜਿਹਾ ਰਸਟ ਕਲਰ, ਠੀਕ ਹੈ। ਦੁਪੱਟਾ ਤੁਹਾਡਾ ਪ੍ਰਿੰਟ ਦਾ ਹੀ ਰਹੇਗਾ ਮਸਲੀਨ ਦਾ। ਆ ਲਓ ਜੀ, ਆ ਦੇਖੋ, ਠੀਕ ਹੈ। ਇਹ ਪਿਆਰਾ ਜਿਹਾ ਮਸਲੀਨ ਦਾ ਦੁਪੱਟਾ ਰਹੇਗਾ, ਨੰਬਰ ਰਹੇਗਾ ਸੱਤ। ਇਹ ਰਹੇਗੀ ਮਾਡਲ ਦੀ ਲੁੱਕ, ਠੀਕ ਹੈ। ਸਾਈਡ ਤੇ ਘੇਰੇ ਤੇ ਕੰਮ ਬਹੁਤ ਪਿਆਰਾ ਜਿਹਾ ਕੰਮ ਜ਼ਰੂਰ ਦਿਖਾ ਦਿਓ ਜੀ। ਹਰ ਕੱਪੜਾ ਪਤਾ ਕਿਹੋ ਜਿਹਾ ਆਰਾਮਦਾਇਕ, ਵੀ ਆਰਾਮ ਨਾਲ ਪਾਓ ਨਾ, ਇਹਨੂੰ ਨਿਉ ਹੈ ਵੀ ਧੋ ਕੇ ਖਰਾਬ ਹੋ ਗਿਆ, ਕੁਛ ਹੋ ਗਿਆ। ਅੱਛੇ ਬ੍ਰਾਂਡ ਦਾ ਹੀ ਫਰਕ ਹੁੰਦਾ ਆ। ਆ ਦੇਖੋ, ਇਹ ਬਾਜੂ ਤੇ ਕੰਮ, ਚਾਹੇ ਬਾਜੂ ਤੇ ਲਿਓ ਚਾਹੇ ਸਲਵਾਰ ਤੇ ਲਿਓ, ਆਪਣਾ ਜਿੱਦਾਂ ਮਰਜ਼ੀ ਦਾ ਸੂਟ ਰੈਡੀ ਕਰਵਾਓ। ਪੀਸ ਇਹ ਵਾਲਾ ਦੇਖੋ। ਅੱਜ ਵੀਡੀਓ 'ਚ ਜੀ ਥੋੜੀ ਜਿਹੀ ਹੋਚ ਪੋਚ ਹੋ ਰਹੀ ਹੈ, ਕੈਮਰਾਮੈਨ ਠੀਕ ਨਹੀਂ ਅੱਜ, ਨੀਂਦ ਆ ਗਈ। ਨੰਬਰ ਅੱਠ, ਆ ਦੇਖੋ, ਇਹ ਹੋ ਗਿਆ ਤੁਹਾਡੇ ਗਲੇ ਤੇ ਕੰਮ ਬੜਾ ਸੋਹਣਾ। ਇਹ ਆ ਰਿਹਾ ਇੱਧਰ ਫਲਾਵਰ ਤੇ, ਠੀਕ ਹੈ। ਇਹ ਘੇਰਾ ਬੜਾ ਸੋਹਣਾ, ਠੀਕ ਹੈ। ਇਹ ਤੁਹਾਨੂੰ ਇਸ ਟਾਈਪ ਦੀ ਲੁੱਕ ਮਿਲੇਗੀ। ਜਿੱਦਾਂ ਦਾ ਤੁਹਾਨੂੰ ਪਹਿਲਾਂ ਰਸਟ ਦਿਖਾਇਆ, ਉਸੇ ਤਰ੍ਹਾਂ ਦਾ ਪਿਆਰਾ ਜਿਹਾ ਕਲਰ ਇਹ ਦਿਖਾਇਆ। ਨੰਬਰ ਅੱਠ, ਛੱਬੀ ਸੌ ਪੱਚੀ ਦੀ ਬਹੁਤ ਸ਼ਾਨਦਾਰ ਜੀ ਕੈਟਲੌਗ ਹੈ ਰਾਮਟੈਕਸ ਬ੍ਰਾਂਡ ਦੀ, ਠੀਕ ਹੈ। ਫਟਾਫਟ ਸੂਟ ਬੁੱਕ ਕਰਾਣਾ ਜਿਨ੍ਹਾਂ ਨੂੰ ਅੱਛਾ ਜਿਹਾ ਸੂਟ ਪਾਉਣ ਦਾ ਸ਼ੌਂਕ ਹੈ। ਹੁਣ ਜਿਹੜਾ ਹੁਣ ਸੈੱਟ ਲੈ ਕੇ ਆਈ ਹਾਂ, ਇਹ ਹੈਗਾ ਜੀ ਪਾਰਟੀ ਵੇਅਰ, ਤਿੰਨ ਹਜ਼ਾਰ ਨੜਿੰਨਵੇਂ ਰੇਟ ਰਹੇਗਾ। ਬਹੁਤ ਪਿਆਰੇ ਜਿਹੇ ਰੇਟ ਦੇ ਨਾਲ ਬਹੁਤ ਪਿਆਰਾ ਜਿਹਾ ਪੀਸ ਹੈ ਇਹ ਵੀ ਪੂਰਾ। ਇਹ ਇਸ ਤਰ੍ਹਾਂ ਦੇ ਪੀਸ ਹੈ, ਕਿਸੇ ਵੀ ਏਜ ਗਰੁੱਪ ਦਾ ਇਹਨਾਂ ਨੂੰ ਵੇਅਰ ਕਰੇ, ਬਹੁਤ ਸੋਹਣੇ ਸੂਟ ਲੱਗਣ ਵਾਲੇ ਆ। ਤੇ ਜਿਹੜਾ ਇਹਨਾਂ ਦਾ ਕਲਰ ਚਾਰਟ ਹੈ, ਤੁਸੀਂ ਦੇਖ ਹੀ ਰਹੇ ਹੈ, ਗਜਬ ਹੈ। ਕੋਈ ਵੀ ਰੰਗ ਇਹੋ ਜਿਹਾ ਨਹੀਂ ਹੈਗਾ ਜਿਹੜਾ ਤੁਸੀਂ ਛੱਡ ਸਕਦੇ ਹੈ। ਕਿਸੇ ਵੀ ਏਜ ਗਰੁੱਪ ਦਾ ਇਹਨਾਂ ਨੂੰ ਵੇਅਰ ਕਰੇ। ਆਪਾਂ ਨੇ ਆਪਣੀ ਪਿਆਰੀ ਜੀ ਕਿਸੇ ਮੰਮੀ ਨੂੰ ਗਿਫਟ ਕਰਨਾ ਹੈ, ਕੁਛ ਕਰਨਾ, ਤੁਸੀਂ ਬਸ ਫਟਾਫਟ ਸੂਟ ਬੁੱਕ ਕਰਾਉਣਾ ਹੈ, ਕਿਉਂਕਿ ਜਿਹੜਾ ਇਹਦਾ ਬੇਸ ਹੈ ਬਹੁਤ ਪਿਆਰਾ ਲੱਗਿਆ ਹੋਇਆ ਹੈ ਤੇ ਰੇਂਜ ਵੀ ਤੁਹਾਨੂੰ ਬਹੁਤ ਰੇਂਜ ਦੇ ਵਿੱਚ ਸੂਟ ਆਇਆ ਹੈ, ਸਿਰਫ ਔਰ ਸਿਰਫ ਤਿੰਨ ਹਜ਼ਾਰ ਨੜਿੰਨਵੇਂ ਚ। ਪੂਰਾ ਪਾਰਟੀ ਵੇਅਰ ਵੀ ਹੈਗਾ ਆ, ਆਫੀਸ਼ੀਅਲ ਵੇਅਰ ਵੀ ਹੈਗਾ, ਜਿੱਦਾਂ ਮਰਜ਼ੀ ਤੁਸੀਂ ਪਾ ਲਓ ਇਹਨਾਂ ਸੂਟਾਂ ਨੂੰ ਨਾ। ਇਦਾਂ ਦਾ ਬੇਸ ਲੱਗਿਆ ਹੋਇਆ ਹੈ, ਦੇਖੋ ਬਿਲਕੁਲ ਨਵੇਂ ਬੇਸ ਤੇ ਦੇਖੋ, ਠੀਕ ਹੈ। ਇਹ ਨਾ ਔਰਗੰਜਾ ਹੁੰਦਾ ਇੱਕ ਜਿਹੜਾ ਉਹ ਖੜਾ ਖੜਾ ਜਿਹਾ ਹੁੰਦਾ, ਇਹਦੇ ਵਿੱਚ ਜੋਰਜੱਟ ਮਿਕਸ ਹੁੰਦਾ ਆ ਤੇ ਫਿਰ ਇਹ ਔਰਗੰਜਾ ਲਾਈਨਿੰਗ ਮਸਲੀਨ ਬੋਲਿਆ ਜਾਂਦਾ ਇਸ ਕੱਪੜੇ ਨੂੰ। ਦੇਖੋ, ਇਹ ਹੈਵੀ ਮਸਲੀਨ ਵਰਗਾ ਹੀ ਹੈ, ਔਰਗੰਜਾ ਦੀ ਇਹਦੇ 'ਚ ਥੋੜੀ ਜਿਹੀ ਸ਼ਾਈਨ ਹੈ ਤੇ ਲਾਈਨਿੰਗ 'ਚ ਹੈ, ਠੀਕ ਹੈ। ਕੱਪੜਾ ਮੈਂ ਤੁਹਾਨੂੰ ਅੱਛੀ ਤਰ੍ਹਾਂ ਫੀਲ ਕਰ ਲੈਣਾ ਜੀ, ਕੱਪੜਾ ਬਹੁਤ ਜ਼ਿਆਦਾ ਸਮੂਥ ਹੈ ਬੋਡੀ ਨੂੰ ਹੱਗਿੰਗ ਵਾਸਤੇ। ਤੇ ਇਹ ਜਿਹੜਾ ਹੈਗਾ ਜੀ, ਇਹ ਹੈਗੀ ਤੁਹਾਡੀ ਇਹਦੀ ਬਾਟਮ, ਬਹੁਤ ਸੋਹਣੀ ਜੀ ਮੋਡਾਲ ਮਸਲੀਨ ਦੀ, ਠੀਕ ਹੈ। ਮਤਲਬ ਅੱਛਾ ਸੂਟ ਹੈ ਅੰਦਰ ਬਾਹਰ ਪਾਉਣ ਦਾ। ਇਹ ਤੁਹਾਨੂੰ ਇਨਸਰਟ ਕਰਕੇ ਬਹੁਤ ਸੋਹਣੀ ਪੱਟੀ ਲਗਾਈ ਹੈ ਇੱਥੇ ਲੇਸ ਦੇ ਨਾਲ ਕਰਕੇ। ਇਹ ਤੁਹਾਨੂੰ ਦੋ ਮਿਲ ਰਹੇ ਹੈ ਜੀ ਫੁੱਲ, ਠੀਕ ਹੈ। ਤੇ ਇੱਥੇ ਰਾਮਟੈਕਸ ਦਾ ਤੁਹਾਨੂੰ ਲੋਗੋ ਮਿਲੂਗਾ ਉੱਪਰ ਹੀ ਤੇ ਇਹ ਤੁਹਾਨੂੰ ਘੇਰੇ ਤੇ ਮਿਲੇਗਾ ਇਸ ਸਟਾਈਲ 'ਚ। ਦੇਖੋ, ਬਹੁਤ ਪਿਆਰਾ ਜਿਹਾ ਘੇਰਾ ਰੈਡੀ ਕਰਿਆ ਆ, ਡਿਜ਼ਾਈਨਰ ਪੀਸ ਬਣਿਆ ਹੋਇਆ ਹੈ, ਮਤਲਬ ਬੰਦਾ ਸੂਟ ਪਾਊਗਾ ਪਤਾ ਲੱਗਦਾ ਵੀ ਸੂਟ ਪਾਇਆ ਆ, ਠੀਕ ਹੈ। ਤਿੰਨ ਹਜ਼ਾਰ ਨੜਿੰਨਵੇਂ ਰੇਟ ਰਹੇਗਾ ਤੇ ਇਹਦਾ ਨੰਬਰ ਰਹੇਗਾ ਜੀ ਨੌ। ਆਹ ਦੇਖੋ, ਨੰਬਰ ਰਹੇਗਾ ਇਹਦਾ ਨੌ, ਠੀਕ ਹੈ। ਤੇ ਇਹਦਾ ਰਹੇਗਾ ਦੁਪੱਟਾ। ਦੁਪੱਟੇ ਨੂੰ ਵੀ ਚਾਰ ਚੰਦ ਲੱਗੇ ਪਏ ਆ, ਪੂਰਾ ਸਰਦਾਰੀ ਦੁਪੱਟਾ ਹੈ ਜੀ, ਨਵੇਂ ਬੇਸ ਦਾ ਨਵਾਂ ਦੁਪੱਟਾ। ਆਹ ਦੇਖੋ, ਖੂਬ ਲੰਬੇ ਚੌੜੇ ਮੰਗਦੇ ਆ ਨਾ ਜਿਹੜੇ ਦੁਪੱਟੇ, ਚਾਰੋਂ ਪਾਸੇ ਲੇਸ, ਬਹੁਤ ਸੋਹਣਾ ਪ੍ਰਿੰਟ ਵਿੱਚ ਡਿਜ਼ਾਈਨਿੰਗ, ਇੱਕ ਨੰਬਰ ਪੀਸ ਰੈਡੀ ਕਰਿਆ ਹੋਇਆ ਤਿੰਨ ਹਜ਼ਾਰ ਨੜਿੰਨਵੇਂ ਦਾ। ਫਟਾਫਟ ਸੂਟ ਬੁੱਕ ਕਰਾਣਾ, ਇੰਨੇ ਪਿਆਰੇ ਜਿਹੇ ਪੀਸ ਨੂੰ ਬਿਲਕੁਲ ਵੀ ਨਹੀਂ ਛੱਡਣਾ। ਆਪਣੇ ਕਿਸੇ ਪਿਆਰੀ ਮੰਮੀ ਨੂੰ ਜਾਂ ਸੱਸ ਨੂੰ, ਕਿਸੇ ਨੂੰ ਵੀ ਤੁਸੀਂ ਗਿਫਟ ਕਰਨਾ, ਫਟਾਫਟ ਕਰ ਸਕਦੇ ਆ, ਹਨਾ, ਕਿਉਂਕਿ ਸੂਟ ਬਹੁਤ ਜ਼ਿਆਦਾ ਸੋਹਣਾ ਆ। ਲਓ ਜੀ, ਹਰ ਜੇ ਤੁਸੀਂ ਆਪ ਵੀ ਸਟਿਚ ਕਰਾਣਾ ਹੈ, ਬਸ ਦੇਖੋ ਕਿੰਨਾ ਸੋਹਣਾ ਸੂਟ ਹੈ ਵੀ। ਦੇਖੋ, ਪਤਾ ਕਿਆ, ਹਰ ਕੋਈ ਚਾਹੁੰਦਾ ਵੀ ਕੱਪੜੇ 'ਚ ਨਾ ਲਚਕ ਜੀ ਹੋਏ, ਵੀ ਫਿਟਿੰਗ ਇਹੋ ਜਿਹੀ ਵਧੀਆ ਆਏ। ਹਰ ਦੂਜੀ ਗੱਲ ਹੁੰਦੀ ਹੈ ਵੀ ਕੱਪੜਾ ਖਰਾਬ ਨਾ ਹੋਏ। ਇਹ ਆਰਾਮ ਨਾਲ ਇੱਕ ਤਾਂ ਈਜ਼ੀ ਵਾਸ਼ ਹੈ, ਘਰੇ ਧੋ ਲੂੰਗੇ ਤੁਸੀਂ, ਮਤਲਬ ਕੁਛ ਨਹੀਂ ਇਹਦਾ ਵਿਗੜਨਾ। ਹਰ ਇਹ ਦੇਖੋ ਸਲਵਾਰ ਦੇਖਿਓ ਕਿਸ ਤਰ੍ਹਾਂ ਲਚਕ ਜੀ ਵਾਲੀ ਸਲਵਾਰ ਹੈ, ਬੜੀ ਸੋਹਣੀ। ਹਰ ਬੇਸ ਹੈਗਾ ਪੂਰਾ ਪਾਰਟੀ ਵੇਅਰ, ਕੱਪੜਾ ਹੈਗਾ ਸੌਫਟ, ਜਿੱਦਾਂ ਨਵੇਂ ਜਿਹੇ ਟ੍ਰੈਂਡ ਦਾ ਨਵਾਂ ਜਿਹਾ ਸੂਟ ਹੈ। ਬਟਨ ਪੱਟੀ ਦੇਖੋ ਕਿੰਨੀ ਪਿਆਰੀ ਬਣਾਈ ਹੈ ਪੈਚ ਲਗਾ ਕੇ, ਸੇਮ ਬਣਾਇਆ ਦੁਪੱਟਾ। ਆ ਦੇਖੋ, ਸੇਮ ਡਿਜ਼ਾਈਨਰ ਬਣਾਇਆ ਦੁਪੱਟਾ। ਨੰਬਰ ਦਸ, ਪੂਰੀ ਰੀਝ ਲਗਾਈ ਹੋਈ ਹੈ ਸੂਟ ਤੇ, ਠੀਕ ਹੈ ਜੀ। ਫਟਾਫਟ ਸੂਟ ਬੁੱਕ ਕਰਾਉਣਾ ਹੈ ਆਪਣਾ, ਨੰਬਰ ਦਸ।
ਠੀਕ ਹੈ ਜੀ। ਜੇ ਸੂਟ ਜਿੱਦਾਂ ਤੁਹਾਨੂੰ ਬੋਲਤਾ ਵੀ ਸੋਲਡ ਹੈ, ਤੁਸੀਂ ਫਟਾਫਟ ਕੁਐਸਚਨ ਕਰਨਾ ਵੀ ਅੱਗੇ ਰਿਪੀਟ ਆਊਗਾ, ਤੇ ਉਸ ਟਾਈਮ ਜੇ ਪੇਮੈਂਟ ਆਪਾਂ ਨੇ ਲੈ ਲਈ ਤਾਂ ਤੁਹਾਨੂੰ ਇੱਕ ਦੋ ਦਿਨਾਂ ਬਾਅਦ ਦੂਸਰਾ ਸੂਟ ਮਿਲ ਜਾਊਗਾ, ਕਿਉਂਕਿ ਮੇਰੇ ਕੋਲ ਜੀ ਇੱਕੇ ਸੈੱਟ ਹੈ ਇਹ। ਪਰ ਰਾਮਟੈਕਸ ਦਾ ਰਿਪੀਟ ਮਿਲ ਜਾਂਦਾ ਹੈ, ਉਹ ਅਸੀਂ ਦੇਖ ਲਾਂਗੇ ਵੀ ਜਿੱਦਾਂ ਵੀ ਹੋਏਗਾ, ਤੁਸੀਂ ਪੁੱਛ ਲਿਆ ਕਰੋ। ਆ ਦੇਖੋ ਜੀ, ਨੈਕਸਟ ਪੀਸ ਨੰਬਰ ਗਿਆਰਾਂ, ਕਿਉਂਕਿ ਇਹ ਸੂਟ ਬਹੁਤ ਜ਼ਿਆਦਾ ਸੋਹਣੇ ਆ ਤੇ ਰੇਂਜ ਦੇ ਵਿੱਚ ਆ। ਦਿਓ ਨੰਬਰ, ਨੰਬਰ ਗਿਆਰਾਂ, ਠੀਕ ਹੈ। ਇਹ ਰਿਹਾ ਇਹਦਾ ਦੁਪੱਟਾ, ਬਹੁਤ ਸੋਹਣਾ ਜਿਹਾ। ਆ ਲਓ ਜੀ, ਨੰਬਰ ਗਿਆਰਾਂ। ਨੈਕਸਟ ਪੀਸ ਦੇਖ ਲਓ ਇੱਕ, ਇਹਦੇ ਵਿੱਚ ਪਿੰਕ ਕਲਰ। ਦੇਖੋ ਕਲਰ ਮੈਂ ਚਾਰ ਦਿਖਾਏ, ਚਾਰੋਂ ਇੰਨੇ ਸੋਹਣੇ ਦਿਖਾਏ ਤੁਹਾਨੂੰ ਰੀਝ ਲਾ ਕੇ। ਆ ਦੇਖੋ, ਮੈਂ ਨਾ ਵੀਡੀਓ ਥੋੜਾ ਜਿਹਾ ਲੇਟ ਪਾਉਣ ਲੱਗੀ ਇਹਨਾਂ ਦੀ ਪਾਰਟੀ ਵੇਅਰ ਦੀ, ਪਤਾ ਕਿਉਂ? ਕਿਉਂਕਿ ਜਿਹੜੇ ਬਾਹਰ ਦੀ ਮੈਡਮਾਂ ਹੈ ਨਾ ਵਿਚਾਰੀਆਂ, ਉਹ ਕਹਿੰਦੀਆਂ ਜਿਸ ਟਾਈਮ ਤੁਹਾਡੇ ਦਿਨ ਹੁੰਦਾ ਹੈ ਉਸ ਟਾਈਮ ਤੁਹਾਡੇ ਸਾਰੇ ਸੂਟ ਵਿਕ ਲੈਂਦੇ ਆ। ਇਸ ਕਰਕੇ ਥੋੜਾ ਜਿਹਾ ਆਪਾਂ ਸ਼ਾਮ ਨੂੰ ਵੀਡੀਓ ਪਾਉਂਦੇ ਆ, ਜਿਸ ਟਾਈਮ ਤੁਹਾਡਾ ਉੱਠਣ ਦਾ ਟਾਈਮ ਹੁੰਦਾ ਨਾ, ਬਸ ਉੱਠਦੇ ਸਾਰ ਦੇਖ ਲਿਆ ਕਰੋ, ਉੱਠਦੇ ਸਾਰ ਦੇਖ ਲਿਆ ਕਰੋ ਕਿ ਵੀਡੀਓ ਆ ਗਈ। ਇਸ ਕਰਕੇ ਮੈਂ ਸਪੈਸ਼ਲੀ ਇਹ ਵਾਲੇ ਸੂਟ ਥੋੜਾ ਲੇਟ ਪਾਉਣ ਲੱਗ ਗਈ ਹੁਣ। ਲੈ ਜੀ, ਇੱਕ ਪਿਆਰੀ ਜਿਹੀ ਕੈਟਲੌਗ ਹੋਰ ਲੈ ਕੇ ਆ ਗਈ ਹਾਂ ਤੁਹਾਨੂੰ। ਬਸ ਚੀਜ਼ਾਂ ਇਹੋ ਜਿਹੀਆਂ ਇਹੋ ਜਿਹੀਆਂ ਦਿਖਾਣੀਆਂ, ਪੂਰੀ ਮਜ਼ੇਦਾਰ, ਠੀਕ ਹੈ। ਹਰ ਬਿਲਕੁਲ ਲੇਟੈਸਟ, ਬਿਲਕੁਲ ਲੇਟੈਸਟ ਐਂਡ ਪਿਆਰੀ ਪਿਆਰੀ ਜੀ ਪੀਸ ਦਿਖਾ ਰਹੇ ਹਾਂ ਤੁਹਾਨੂੰ। ਆਹ ਦੇਖੋ, ਤੇ ਸਾਰੇ ਬ੍ਰਾਂਡਡ ਪੀਸ ਰਾਮਟੈਕਸ ਦੇ। ਬ੍ਰਾਂਡ ਦਾ ਪਤਾ ਕੀ ਮਤਲਬ ਹੁੰਦਾ? ਜਿੱਦਾਂ ਵੀ ਕੋਈ ਚਾਹੇ ਬੱਚਾ ਵੀ ਤੁਹਾਡਾ ਮੇਰੇ ਤੋਂ ਕੱਪੜਾ ਖਰੀਦੇ, ਤੁਹਾਨੂੰ ਇਹ ਨਹੀਂ ਹੈ ਹਾਏ ਪਤਾ ਨਹੀਂ ਕੀ ਚੱਕ ਕੇ ਲਿਆਇਆ, ਮਤਲਬ ਪੂਰਾ ਡਿਜ਼ਾਈਨਰ ਤੇ ਕਲਾਸਿਕ ਪੀਸ ਹੁੰਦੇ ਆ ਇਹ ਵਾਲੇ, ਪੂਰੇ ਬੁਟੀਕ ਸਟਾਈਲ। ਮਨ ਖੁਸ਼ ਹੁੰਦਾ ਆ। ਜਿਹੜਾ ਬੰਦਾ ਇਹਨਾਂ ਸੂਟਾਂ ਨੂੰ ਪਾ ਲੇ ਨਾ, ਉਹਦਾ ਕਿਸੇ ਹੋਰ ਸੂਟ ਤੇ ਨਾ ਮਨ ਨਹੀਂ ਠੁਕਦਾ ਫਿਰ। ਸੈਂਤੀ ਸੌ ਪੱਚੀ ਰੁਪਏ ਰੇਟ ਹੈ ਜੀ ਇਸ ਪੀਸ ਦਾ। ਦੇਖੋ ਘੇਰੇ ਤੇ ਕਿੰਨਾ ਪਿਆਰਾ ਜਿਹਾ ਵਰਕ ਦਿਆ, ਔਰਗੈਂਜਾ ਜੋਰਜਟ ਜਿਹੜਾ ਮੈਂ ਕਹਿੰਦੀ ਆ ਦਾਣੇਦਾਰ, ਉਹ ਵਾਲੀ ਔਰਗੈਂਜਾ ਆ। ਫਿਟਿੰਗ ਬਹੁਤ ਸੋਹਣੀ ਆਣੀ ਹੈ ਇਹਦੀ, ਠੀਕ ਹੈ। ਮੋਡਾਲ ਮਸਲੀਨ ਦੀ ਬਾਟਮ ਬੜੀ ਸੋਹਣੀ। ਇਹ ਦੇਖੋ ਪੈਚ ਵਰਕ, ਨੇੜੇ ਆ ਜਾ ਜੀ। ਨੰਬਰ ਤੇਰਾਂ, ਠੀਕ ਹੈ ਜੀ। ਇਹ ਬਣਾਇਆ ਇੱਥੇ ਪੈਚ, ਦੇਖੋ ਕੰਟਰਾਸਟ ਕਿੰਨਾ ਪਿਆਰਾ ਲਗਾਇਆ, ਉਹਦੇ ਉੱਪਰ ਸਿੱਪੀ ਪੂਰੀ ਭਰ ਕੇ ਤੇ ਆਊਟਲਾਈਨਿੰਗ ਗਜਬ। ਦੇਖੋ ਜੀ, ਗਜਬ ਦਾ ਇੱਕ ਸਟਾਈਲਿਸ਼ ਪੀਸ ਰੈਡੀ ਕੀਤਾ ਇਹਨਾਂ ਨੇ। ਤੇ ਜਿਹੜਾ ਇਹਦਾ ਦੁਪੱਟਾ ਆ, ਉਹਦਾ ਜ਼ਰੂਰ ਦੇਖਣਾ ਬਣਦਾ ਆ ਜੀ, ਠੀਕ ਹੈ। ਜਿਹੜਾ ਰਾਮਟੈਕਸ ਨੇ ਦੁਪੱਟੇ ਤੇ ਰੀਝ ਲਾਈ ਹੁੰਦੀ ਹੈ ਨਾ, ਉਹ ਅਲੱਗ ਹੀ ਹੁੰਦੀ ਹੈ। ਦੇਖੋ ਤੁਹਾਡੀ ਰੂਹ ਖੁਸ਼ ਹੋ ਜਾਣੀ ਹੈ ਹੁਣ ਦੁਪੱਟਾ ਦੇਖ ਕੇ ਇਹਦਾ ਨਾ। ਆ ਦੇਖੋ ਪੈਚ ਵਰਕ ਦੇ ਨਾਲ ਇੰਨੀ ਮਿਹਨਤ ਸੂਟ ਤੇ ਨਹੀਂ ਕਰੀ ਜਿੰਨੀ ਦੁਪੱਟੇ ਤੇ ਕਰਤੀ ਹੈ। ਦੇਖੋ ਚਾਰੋਂ ਪਾਸੇ ਵਰਕ, ਤੁਹਾਨੂੰ ਪਤਾ ਹੈ ਉੱਚੀ ਉੱਚੀ ਰੇਂਜ ਦੇ ਪੀਸ ਹੈ, ਤੁਹਾਨੂੰ ਬਿਲਕੁਲ ਰੇਂਜ ਦੇ ਵਿੱਚ ਲੈ ਕੇ ਆ ਰਹੇ ਹੈ ਜੀ ਰਾਮਟੈਕਸ ਬ੍ਰਾਂਡ। ਅੱਛੇ ਬ੍ਰਾਂਡ ਦੇ ਅੱਛੇ ਪੀਸ ਬਿਲਕੁਲ ਰੇਂਜ 'ਚ ਮਿਲ ਰਹੇ ਹੈ ਤੁਹਾਨੂੰ, ਠੀਕ ਹੈ ਜੀ। ਆਹ ਦੇਖੋ ਇਹ ਪੈਚ, ਬਹੁਤ ਸੋਹਣਾ ਪੈਚ ਬਣਾਇਆ, ਉਹਨੂੰ ਆਊਟਲਾਈਨਿੰਗ ਦਿੱਤੀ, ਕੱਟ ਵਰਕ ਕੀਤਾ, ਬਹੁਤ ਸੋਹਣਾ ਕਲਾਸਿਕ ਜਿਹਾ ਪੀਸ ਤੁਹਾਨੂੰ ਦੇ ਰਹੇ ਹਾਂ ਸੈਂਤੀ ਸੌ ਪੱਚੀ ਰੁਪਏ 'ਚ। ਤੇ ਇਹ ਤੁਹਾਡੀ ਮਾਡਲ ਦੀ ਲੁੱਕ ਰਹੇਗੀ, ਮਾਡਲ ਦੀ ਲੁੱਕ ਤਾਂ ਜ਼ਰੂਰ ਦੇਖਣਾ ਜੀ। ਆਹ ਦੇਖੋ ਇਸ ਟਾਈਪ ਦਾ ਪੀਸ ਬਣਿਆ ਹੋਇਆ, ਚਾਹੇ ਤੁਸੀਂ ਸਲੀਵਲੈਸ ਬਣਵਾਓ, ਚਾਹੇ ਸਲੀਵਸ ਵਾਲਾ ਬਣਵਾਓ। ਨੰਬਰ ਤੇਰਾਂ, ਕਲਰ ਦੇਖੋ ਕਿੰਨਾ ਗਜਬ। ਫਟਾਫਟ ਸੂਟ ਬੁੱਕ ਕਰਾਉਣਾ ਹੈ ਜੀ ਬਿਨਾਂ ਸੋਚੇ ਸਮਝੇ, ਕਿਉਂਕਿ ਇੰਨਾ ਕੁ ਜ਼ਿਆਦਾ ਸੋਹਣਾ ਸੂਟ ਹੈ। ਠੀਕ ਹੈ, ਨੈਕਸਟ ਪੀਸ ਇਹ ਰਿਹਾ ਜੀ। ਨੈਕਸਟ ਪੀਸ ਰਹੇਗਾ ਇਹ ਕਲਰ। ਠੀਕ ਹੈ, ਦੁਪੱਟਾ ਸਾਰਿਆਂ ਦਾ ਇਸੇ ਤਰ੍ਹਾਂ ਬਣਿਆ ਹੋਇਆ ਜਿਸ ਤਰ੍ਹਾਂ ਮੈਂ ਤੁਹਾਨੂੰ ਦਿਖਾਇਆ ਆ। ਦੁਪੱਟਾ ਸਾਰਿਆਂ ਦਾ ਡਿਜ਼ਾਈਨਰ ਹੈ, ਦੁਪੱਟੇ ਦੇ ਵਿੱਚ ਇਸੇ ਤਰ੍ਹਾਂ ਪੈਚ ਆਉਂਗੇ। ਨੰਬਰ ਰਹੇਗਾ ਚੌਦਾਂ, ਗਾਜਰੀ ਜਿਹਾ ਕਲਰ, ਨੰਬਰ ਚੌਦਾਂ। ਫਟਾਫਟ ਸੂਟ ਬੁੱਕ ਕਰਾਉਣਾ ਹੈ ਆਪਣਾ। ਨੈਕਸਟ ਕਲਰ ਦੇਖੋ ਜੀ, ਦੇਖੋ ਕਲਰ ਕਿੰਨੇ ਪਿਆਰੇ ਹੈ। ਜਿਹੜੇ ਕਲਰ ਤੁਸੀਂ ਸੁਪਨਿਆਂ 'ਚ ਸੋਚਦੇ ਆ ਨਾ ਵੀ ਇਹੋ ਜਿਹਾ ਸੂਟ ਪਾਣਾ, ਉਹ ਸੂਟ ਲੈ ਕੇ ਆਏ ਜੀ ਤੁਹਾਡੇ ਵਾਸਤੇ। ਦੇਖੋ ਹੈਨਾ, ਜੋ ਆਪਾਂ ਮਨ 'ਚ ਸੋਚਦੇ ਨਾ ਵੀ ਇਦਾਂ ਦਾ ਕੁਝ ਹੋਏ, ਉਹ ਚੀਜ਼ਾਂ ਦੇ ਰਹੇ ਹਾਂ ਤੁਹਾਨੂੰ। ਨੰਬਰ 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 ਪੰਦਰਾਂ, ਨੰਬਰ ਤਾਂ ਚਲਾ ਗਿਆ ਤਾਂ ਨੰਬਰ ਪੰਦਰਾਂ। ਠੀਕ ਹੈ ਜੀ, ਨੈਕਸਟ ਨੰਬਰ ਸੋਲਾਂ, ਦੇਖੋ ਬੜੀ ਪਿਆਰੀ ਜੀ ਨਿਓਨ ਸ਼ੇਡ, ਮਜ਼ੇਦਾਰ ਜੀ ਨਿਓਨ ਸ਼ੇਡ। ਦੇਖੋ ਆਹਾ, ਨੰਬਰ ਸੋਲਾਂ। ਠੀਕ ਹੈ, ਇਹ ਰਿਹਾ ਜੀ। ਠੀਕ ਹੈ, ਬਹੁਤ ਗਜਬ ਜੇ ਪੀਸ ਦਾ ਗਜਬ ਜਿਹਾ ਲੁੱਕ। ਹੁਣ ਇੱਕ ਕੈਟਲੌਗ ਤੁਹਾਨੂੰ ਹੋਰ ਦਿਖਾ ਰਹੀ ਹਾਂ। ਜਿਹੜੀ ਹੁਣ ਕੈਟਲੌਗ ਲੈ ਕੇ ਆਈ ਹਾਂ, ਇਹਦੇ ਵਿੱਚ ਆਪਾਂ ਨੇ ਪੂਰਾ ਪਿਓਰ ਹੈਂਡ ਦਾ ਕੰਮ ਦਿਆ, ਜਿਸ ਤਰ੍ਹਾਂ ਪਿਓਰ ਦੇਸੀ ਘੀ ਹੁੰਦਾ, ਬਿਲਕੁਲ ਦਬਕੇ ਦਾ, ਬਿਲਕੁਲ ਛੋਟਾ ਛੋਟਾ ਕੰਮ, ਪਿਆਰਾ ਪਿਆਰਾ ਜਿਹਾ ਕੰਮ ਦਿਆ ਹੁਣ ਇਸ ਸੂਟ ਤੇ। ਠੀਕ ਹੈ ਜੀ, ਬੇਸ ਤੁਹਾਨੂੰ ਦਿਆ ਜੀ, ਜਿਹੜਾ ਇਹਨਾਂ ਦਾ ਬੇਸ ਚੱਲ ਰਿਹਾ ਔਰਗੈਂਜ਼ਾ ਜੋਰਜਟ, ਜੋ ਸਭ ਤੋਂ ਸੁਪੀਰੀਅਰ ਔਰਗੈਂਜ਼ਾ ਹੁੰਦਾ ਆ, ਉਹ ਲੱਗਿਆ ਹੋਇਆ ਹੈ ਤੇ ਪਿਓਰ ਵਾਲਾ, ਜਿਹਦੀ ਫਿਟਿੰਗ ਵੀ ਤੁਹਾਨੂੰ ਗਜਬ ਆਣੀ ਹੈ। ਦੇਖੋ ਜੀ, ਪੀਸ ਦੇਖ ਕੇ ਤੁਹਾਡਾ ਰੂਹ ਖੁਸ਼ ਹੋ ਜਾਣੀ ਹੈ। ਹੁਣ ਪੀਸ ਦੇਖੋ ਤੁਸੀਂ, ਪੈਨਲ ਤੇ ਦਿਆ ਇਹ, ਠੀਕ ਹੈ, ਇੱਥੇ ਤੁਹਾਨੂੰ ਪੂਰਾ ਹੈਂਡ ਦਾ ਕੰਮ, ਕੰਮ ਦੇਖੋ ਪੂਰਾ ਰਿਚ ਲੁੱਕ ਦਾ ਕਲਾਸਿਕ ਕੰਮ ਹੈ। ਦੇਖੋ ਬਿਲਕੁਲ ਹਾਈ ਕਲਾਸ ਕੰਮ ਦਿਆ ਹੋਇਆ। ਜਿਹੜੀਆਂ ਐਕਸਪੈਂਸਿਵ ਜਿਹੀਆਂ ਚੀਜ਼ਾਂ ਹੁੰਦੀਆਂ ਨਾ, ਉਹ ਪੀਸ ਤੁਹਾਨੂੰ ਬਣਾ ਕੇ ਦਿਆ ਜੀ ਇਹਨਾਂ ਨੇ ਪੈਂਤੀ ਸੌ ਨੜਿਨਵੇਂ ਰੁਪਏ 'ਚ। ਕਿਆ ਗਜਬ ਜੀ ਡਿਜ਼ਾਈਨਿੰਗ ਦਿੱਤੀ ਹੈ। ਇਹ ਤੁਹਾਨੂੰ ਮਿਲ ਰਿਹਾ ਜੀ ਇਹਦਾ ਘੇਰਾ, ਦੇਖੋ ਇੱਥੇ ਇਨਸਰਟ ਕੀਤਾ ਹੋਇਆ, ਤੁਸੀਂ ਐਡਜਸਟੇਬਲ ਕਰ ਸਕਦੇ। ਇਹਨਾਂ ਦੀ ਲੈਂਥ ਬਹੁਤ ਲੰਬੀ ਹੁੰਦੀ ਹੈ, ਇੱਥੇ ਟੇਲਰ ਆਪਣੇ ਆਪ ਕੱਟ ਕੇ ਇਹਨੂੰ ਉੱਪਰ ਕਰਕੇ ਇਹ ਇਦਾਂ ਜਿੰਨਾ ਹੀ ਮਰਜ਼ੀ ਲੈਂਥ ਕਰਾ ਲਓ। ਠੀਕ ਹੈ, ਲੈਂਥ ਦਾ ਕੋਈ ਇਸ਼ੂ ਨਹੀਂ ਆਣਾ ਤੁਹਾਨੂੰ ਇਹਦੇ ਵਿੱਚ। ਹਰ ਇਹਦਾ ਪਲੱਸ ਦੇਖੋ, ਕੰਮ ਦੇਖੋ ਇਹਦਾ ਦਬਕੇ ਦਾ ਕੰਮ ਦੇਖੋ, ਦਬਕੇ ਦਾ ਕਿੰਨਾ ਪਿਆਰਾ। ਨੰਬਰ ਸਤਾਰਾਂ, ਠੀਕ ਹੈ, ਪੈਂਤੀ ਸੌ ਨੜਿਨਵੇਂ। ਇਹਦਾ ਪਲੱਸ ਪੁਆਇੰਟ ਦੇਖੋ ਜੀ, ਹੁਣ ਇਹਦੀ ਬਾਜੂ ਜਿੱਡਾ ਮਰਜ਼ੀ ਹੈਵੀ ਸਾਈਜ਼ ਹੋਏ, ਬਾਜੂਆਂ ਤੁਹਾਨੂੰ ਅਲੱਗ ਤੋਂ ਦਿੱਤੀਆਂ ਹੋਈਆਂ। ਆ ਦੇਖੋ ਪ੍ਰਿੰਟ ਦਿਆ ਵਾ ਬਾਜੂਆਂ ਦਾ ਅਲੱਗ ਤੋਂ। ਠੀਕ ਹੈ, ਹੁਣ ਜਿਹੜੀ ਇਹਦੀ ਰਹਿੰਦੀ ਕਸਰ ਪੂਰੀ ਕਰਨੀ ਹੈ, ਇਹਦੇ ਦੁਪੱਟੇ ਨੇ ਕਰਨੀ ਹੈ ਜੀ। ਕਲਰ ਵੀ ਦੇਖੋ ਕਿੰਨਾ ਸੋਹਣਾ ਆ, ਕਿਸੇ ਵੀ ਏਜ ਗਰੁੱਪ ਦਾ ਇਸ ਕਲਰ ਨੂੰ ਪਾਏਗਾ, ਇਹ ਨਹੀਂ ਸੋਚੇਗਾ ਵੀ ਕੀ ਕਲਰ ਪਾਇਆ, ਇਹੋ ਜਿਹਾ ਪਿਆਰੇ ਰੰਗ ਚੁਣੇ ਹੋਏ ਆ। ਹੁਣ ਦੇਖੋ ਇਹਦਾ ਦੁਪੱਟਾ, ਪੈਂਤੀ ਸੌ ਨੜਿਨਵੇਂ ਰੁਪਏ 'ਚ ਤੁਹਾਨੂੰ ਇਹ ਗਜਬ ਜਿਹਾ ਪੀਸ ਦੇ ਰਹੇ ਹਾਂ ਜੀ। ਆਹ ਦੇਖੋ, ਫਟਾਫਟ ਸੂਟ ਬੁੱਕ ਕਰਾਉਣਾ ਆ, ਇੱਕ ਨੰਬਰ ਪੀਸ, ਠੀਕ ਹੈ ਜੀ, ਮਜ਼ੇਦਾਰ ਪੀਸ, ਪੈਂਤੀ ਸੌ ਨੜਿਨਵੇਂ ਰੁਪਏ। ਨੈਕਸਟ ਪੀਸ ਆ ਦੇਖੋ, ਇੱਕ ਪੀਸ ਤੁਹਾਨੂੰ ਇਹਦੇ ਨਾਲ ਕਲਰ ਦੇਖ ਲਓ ਜੀ। ਕਲਰ ਤਾਂ ਤੁਹਾਨੂੰ ਮੁੜ ਮੁੜ ਕੇ ਦੇਖਣਾ, ਕਲਰ ਇੰਨਾ ਪਿਆਰਾ ਕਲਰ ਹੈ ਨਾ, ਹਾਂ ਵੀ ਅਗਲਾ ਸੋਚੇਗਾ ਵੀ ਸੋਚ ਸਮਝ ਕੇ ਕਲਰ ਪਾਇਆ ਹੋਇਆ। ਆ ਦੇਖੋ, ਜਿਹੜੇ ਹੁੰਦੇ ਨਾ ਵੀ ਚੁਣੰਦੇ ਜੇ ਸੂਟ ਪਾਉਂਦੇ ਆ, ਉਹ ਸੂਟ ਆ ਜੀ ਨੰਬਰ ਅਠਾਰਾਂ, ਹਾਈ ਕਲਾਸ ਪੀਸ। ਦੇਖੋ ਫਿਨਿਸ਼ਿੰਗ ਦੇਖੋ ਤੁਸੀਂ ਲੇਸ ਦੀ, ਲੇਸ ਦਾ ਕੰਮ ਇਹ ਨਹੀਂ ਹੈ ਕੁਝ ਵੀ ਝਟਕ ਹੈ, ਜੋ ਥੋੜਾ ਜਿਹਾ ਬ੍ਰਾਂਡਡ ਪੀਸ ਹੈ ਨਾ। ਨੰਬਰ ਅਠਾਰਾਂ ਆ ਦੇਖੋ, ਠੀਕ ਹੈ, ਨੰਬਰ ਅਠਾਰਾਂ ਇਹਦੇ ਨਾਲ ਦਾ ਹੀ ਹੈ। ਓਕੇ, ਆ ਲਓ ਜੀ ਨੰਬਰ ਉੱਨੀ, ਠੀਕ ਹੈ। ਇਹਦੇ ਸਾਡੇ ਕੋਲ ਦੋ ਸੈੱਟ ਆਏ ਹੋਏ ਆ ਜੀ। ਇਹਨਾਂ 'ਚ ਤੁਸੀਂ ਇੱਕ ਕਲਰ ਦੇ ਦੋ ਪੀਸ ਵੀ ਲੈ ਸਕਦੇ ਹੋ ਜੇ ਇੱਕ ਸਾਰ ਦੇ ਸੂਟ ਕੋਈ ਪਾਉਣਾ ਚਾਹੁੰਦਾ ਹੈ ਤਾਂ। ਨੰਬਰ ਉੱਨੀ, ਠੀਕ ਹੈ। ਹੁੰਦਾ ਹੈ ਨਾ ਕਈ ਭੈਣਾਂ ਭੈਣਾਂ ਜਾਂ ਕੁਛ ਵੀ ਸੱਸ ਬਹੂ ਕਿਤੇ ਵੀ ਹੈ ਨਾ ਵੀ ਇਕੱਠੇ ਪਾਉਣਾ ਚਾਹੁੰਦੇ ਆ ਤਾਂ ਦੇਖ ਸਕਦੇ ਆ। ਆ ਦੇਖ, ਇਹ ਤੁਹਾਡਾ ਘੇਰਾ ਆ ਗਿਆ, ਠੀਕ ਹੈ, ਨੰਬਰ ਉੱਨੀ ਆ ਗਿਆ। ਇਹ ਤੁਹਾਨੂੰ ਮਿਲੂਗਾ ਇਸ ਦਾ ਡਿਜ਼ਾਈਨਰ ਜਾਂ ਦੁਪੱਟਾ। ਨੰਬਰ ਉੱਨੀ, ਗਜਬ ਜੇ ਪੀਸ ਦੇ ਨਾਲ ਰਾਮਟੈਕਸ ਬ੍ਰਾਂਡ ਦਾ ਹੈਂਡ ਵਰਕ ਦਾ ਕੰਮ। ਇਹਨਾਂ ਦਾ ਹੈਂਡ ਦਾ ਕੰਮ ਵੀ ਹੈ ਨਾ, ਉਹ ਵੀ ਦੇਖਣ ਯੋਗ ਹੁੰਦਾ ਹੈ ਜੀ ਵੀ ਹਾਂ ਕੰਮ ਕਰਿਆ ਹੋਇਆ ਹੈਂਡ ਦਾ, ਟਾਈਮ ਪਾਸ ਨਹੀਂ, ਕੰਮ ਕਰਿਆ ਹੋਇਆ। ਲਓ ਜੀ, ਇਹਦੇ ਨਾਲ ਦਾ ਹੀ ਆ। ਅੱਛਾ, ਨੰਬਰ ਵੀਹ ਆ ਦੇਖੋ, ਇਹ ਹੈ ਜੀ ਆਪਣਾ ਨੰਬਰ ਵੀਹ। ਆ ਦੇਖੋ, ਲਓ ਜੀ, ਮਜ਼ਾ ਜਿਹਾ ਆ ਜਾਊਗਾ ਪੀਸ ਦੇਖ ਕੇ। ਦੇਖੋ ਪੂਰਾ ਹੈਂਡ ਤੇ ਦਬਕੇ ਦਾ ਕੰਮ, ਨੰਬਰ ਵੀਹ, ਪੂਰਾ ਡਿਜ਼ਾਈਨਰ ਪੀਸ। ਲੈਂਥ ਦਾ ਕੋਈ ਇਸ਼ੂ ਨਹੀਂ ਕਰਨਾ ਜੀ, ਲੈਂਥ ਤੁਸੀਂ ਆਪਣੀ ਮਰਜ਼ੀ ਨਾਲ ਕਰਵਾ ਲੈਣੀ ਹੈ। ਡਿਜ਼ਾਈਨਰ ਜੇ ਦੁਪੱਟੇ ਦੇ ਨਾਲ, ਠੀਕ ਹੈ ਜੀ। ਨੰਬਰ ਵੀਹ ਇਹ ਸੀ ਜੀ ਅੱਜ ਦੀ ਕਲੈਕਸ਼ਨ। ਤੁਹਾਨੂੰ ਕਿੱਦਾਂ ਦੀ ਲੱਗੀ ਆਪਣਾ ਪਿਆਰਾ ਜਿਹਾ ਕਮੈਂਟ ਜ਼ਰੂਰ ਦੇਣਾ ਹਰ ਕਿਸੇ ਨੇ। ਤੇ ਹੁਣ ਕੱਢੂਗੇ ਆਪਾਂ ਲੱਕੀ ਡਰਾ। ਲਓ ਜੀ, ਹੁਣ ਕੱਢੂਗੇ ਆਪਾਂ ਲੱਕੀ ਡਰਾ। ਕੱਲ ਦੀ ਜਿਹੜੀ ਆਪਾਂ ਨੇ ਪਾਰਟੀ ਵੇਅਰ ਵੀਡੀਓ ਪਾਈ ਸੀ ਉਹਨਾਂ ਦਾ ਪਾਤਾ ਜੀ, ਠੀਕ ਹੈ। ਹੁਣ ਆਪਣੇ ਕਮੈਂਟ ਇੱਥੇ ਜਿੱਦਾਂ ਹੋ ਜਾਂਦੇ ਆ ਹਨਾ, ਇਹਨਾਂ 'ਚ ਕੋਈ ਵੀ ਇੱਕ ਪਿਕ ਕਰ ਸਕਦਾ ਹੈ, ਆਪਣੇ ਹੱਥ ਦਾ ਆਪਣਾ ਲੋੜ ਨਹੀਂ ਹਨਾ ਵੀ ਆਪਾਂ ਕਿਸੇ ਦਾ ਕਰ ਲਓ, ਆਪਣੇ ਆਪ ਹੀ ਨਿਕਲ ਜਾਂਦਾ। ਪਿਕ ਆ ਵਿਨਰ।
ਇਹਨਾਂ ਦਾ ਕਿਹੜਾ ਦਾ ਨਿਕਲਿਆ? ਤਰੁਣ ਏ ਕੇ ਆਰ ਏ ਅਕਰਾ, ਪਤਾ ਨਹੀਂ, ਚਾਰ ਨੌਂ ਦੋ ਚਾਰ, ਤਰੁਣ ਅਕਰਾ ਦੇ ਨਾਂ ਤੋਂ ਹੈਗਾ ਜੀ। ਦੇਖ ਲੈਣਾ ਜੀ ਆਪਣਾ ਚੰਗੀ ਤਰ੍ਹਾਂ ਜਿਨ੍ਹਾਂ ਦਾ ਵੀ ਹੈਗਾ ਆ। ਜਿੱਦਾਂ ਸਾਡੇ ਨਾਲ ਪਿਆਰ ਨਾਲ ਜੁੜੇ ਹੋਏ ਹੋ, ਇਸੇ ਤਰ੍ਹਾਂ ਜੁੜੇ ਰਹਿਣਾ, ਠੀਕ ਹੈ ਜੀ। ਤੇ ਜਿਨ੍ਹਾਂ ਦਾ ਨਿਕਲਦਾ ਹੈ ਜੀ ਲੱਕੀ ਡਰੋ, ਉਹਨਾਂ ਨੂੰ ਆਪਣਾ ਸਕਰੀਨਸ਼ਾਟ ਭੇਜਣਾ ਹੁੰਦਾ ਹੈ। ਫਿਰ ਅਸੀਂ ਅੱਗੇ ਤੋਂ ਸਕੈਨਰ ਭੇਜ ਕੇ ਪੰਜਾਹ ਰੁਪਏ ਪੇਮੈਂਟ ਲੈਂਦੇ ਹਾਂ, ਫਿਰ ਤੁਹਾਨੂੰ ਅਸੀਂ ਇੱਕ ਸੂਟ ਭੇਜਦੇ ਹਾਂ, ਠੀਕ ਹੈ ਜੀ। ਨੈਕਸਟ ਵੀਡੀਓ 'ਚ ਫਿਰ ਮਿਲੂੰਗੇ। Thank you so much.